ਤੇ ਜਿਸ ਤਰ੍ਹਾਂ ਅਕਾਲੀ ਦਲ ਚ ਪਾਕਿਸਤਾਨ ਉੱਧੀਆਂ ਸੀ ਗਿਆ ਉਸ ਨੇ ਤਾਂ ਅਕਾਲੀ ਦਲ ਨੇ ਇਸ ਗੱਲ ਦਾ ਕਲੀਅਰ ਕਿਹਾ ਸੀ ਹੈ ਕਿ ਆਰਐਸਐਸ ਤੇ ਬੀਜੇਪੀ ਆਪਣੀ ਜਿਹੜੀ ਗੇਮ ਮਹਾਰਾਸ਼ਟਰ ਚ ਖੇਢੀ ਜਿਹੜੀ ਮੈਂ ਉਹਨਾਂ ਨੇ ਹਰਿਆਣਾ ਚ ਖੇਢੀ ਉਹੀ ਉਹ ਪੰਜਾਬ ਖੇਢ ਰਹੇ ਨੇ ਸ਼ੇਰ ਸੈਨਾਂ ਨੂੰ ਭੰਨਿਆ ਦੁਸ਼ਯੰਤ ਨੂੰ 5 ਸਾਲ ਵਰਤੇ ਆ ਛੱਡਿਆ ਤੇ ਸਾਡੇ ਜਿਹੜੇ ਸਾਥੀ ਲੈਦਾ ਹੋਏ ਆ ਉਹ ਕਹਿੰਦੇ ਸੀ ਨਹੀਂ ਅਸੀਂ ਦਾ ਪੰਥ ਦੀ ਆਵਾਜ਼ ਆ ਅਸੀਂ ਪੰਜਾਬ ਦੀ ਆਵਾਜ਼ ਹੈ ਅਕਾਲੀਵਾਲਪੜੇ ਸਿਧਾਂਤਾਂ ਤੋਂ ਹਿੱਲ ਗਿਆ ਸੀ ਇਸ ਕਰਕੇ ਅਸੀਂ ਹੁਣ ਪੰਥਕ ਏਜੰਡਾ ਲੈ ਕੇ ਚੱਲਾਂਗੇ ਪੰਥਕ ਏਜੰਡਾ ਉਹਨਾਂ ਦਾ ਬੜਾ ਕਲੀਅਰ ਹੋ ਗਿਆ ਪੰਥਰਤਨ ਜਥੇਦਾਰ ਗੁਰਚੰਦ ਸਿੰਘ ਟੋੜਾ ਦੀ ਜਨਮ ਦਿਨ ਦੇ ਸਮਾਗਮ ਵਿੱਚ ਦਿੱਲੀ ਕਮੇਟੀ ਵੀ ਆਈ ਹਰਿਆਣਾ ਕਮੇਟੀ ਵੀ ਆਈ ਬੀਜੇਪੀ ਦੇ ਮੈਂਬਰ ਪਾਰਲੀਮੈਂਟ ਵੀ ਆਏ ਬੀਜੇਪੀ ਦੇ ਸੀਨੀਅਰ ਲੀਡਰ ਵੀ ਆਏ ਤੇ ਉਹਨਾਂ ਸਾਰਿਆਂ ਦੀ ਸ਼ਮੂਲੀਅਤ ਇਹ ਦੱਸ ਰਹੀ ਸੀ ਕਿ ਉਹ ਜੁਆਇੰਟ ਸ਼ੋ ਸੀ ਆਰਐਸਐਸ ਬੀਜੇਪੀ ਤੇ ਸੁਧਾਰੀਆਂ ਦਾ ਜਿਹੜੀ ਗੱਲ ਹੁਣ ਤੁਹਾਡੇ ਨਾਲ ਧਿਆਨ ਚ ਕਰਨੀ ਹੈ ਉਹ ਇਹ ਹੈ ਕਿ ਸਤ ਪ੍ਰੋਫੈਸਰ ਚੰਦੂ ਮਾਜਰਾ ਜੀ ਜਿਹੜੇ ਪੰਥ ਦੇ ਲੰਬਰਦਾਰ ਤੇ ਠੇਕੇਦਾਰ ਬਣਦੇ ਨੇ ਉਹਨਾਂ ਨੇ ਕੱਲ ਜੰਮੂ ਵਿੱਚ ਭਾਜਪਾ ਦੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕੀਤਾ। ਤੁਹਾਨੂੰ ਉਹ ਫੋਟੋ ਵੀ ਦਿਖਾ ਦਿੰਨੇ ਆ ਕਿ ਚੰਦੂ ਮਾਜਰਾ ਸਾਹਿਬ ਗਗਨਜੀਤ ਬਰਨਾਲਾ ਮਗਰ ਭਾਜਪਾ ਦੇ ਪੋਸਟਰ ਤੇ ਇਹ ਬੈਠੇ ਨੇ ਉੱਥੇ ਜੰਮੂ 'ਚ ਵੋਟ ਮੰਗ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਲਈ ਇਹੀ ਨਹੀਂ ਇਸ ਤੋਂ ਬਾਅਦ ਚੰਨੂ ਮਾਇਰਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਉਸ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਬੜਾ ਸਪਸ਼ਟ ਕਿਹਾ ਕਿ ਮੈਂ ਆਪਣੇ ਅਸਰ ਸੂਖ ਨਾਲ ਤੁਸੀਂ ਇਹਨੂੰ ਜਿਤਾਓ ਮੈਂ ਦਿੱਲੀੋਂ ਇਹਨੂੰ ਜਿਹਦੇ ਸਪੋਰਟ 'ਚ ਆਇਆ ਮੈਂ ਵਜ਼ੀਰ ਵੀ ਬਣਵਾਉਂਗਾ ਹੁਣ ਰਖੜਾ ਪਰਿਵਾਰ ਦਾ ਮੋਦੀ ਨਾਲ ਸਿੱਧੀ ਯਾਰੀ ਬੀਬੀ ਜੀ ਦਾ ਇਕਬਾਲ ਸਿੰਘ ਲਾਲਪੁਰੇ ਦੇ ਕਹਿਣ ਦੇ ਸ਼੍ਰੋਮਣ ਕਮੇਟੀ ਦੀ ਚੋਣ ਲੜਨਾ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਤੇ ਗਗਨਜੀਤ ਸਿੰਘ ਬਰਨਾਲਾ ਦਾ ਸਪੋਰਟ ਕਰਨਾ ਇਹ ਇੱਕ ਗੱਲ ਸਾਫ ਜ਼ਾਹਰ ਕਰ ਦਿੰਦੀ ਹੈ ਕਿ ਇਹ ਜਿਹੜੀ ਸਭ ਕੁਝ ਪੰਜਾਬ ਵਿੱਚ ਅਕਾਲੀ ਦਲ ਨੂੰ ਦੀਵਾ ਦਿਖਾਉਣ ਲਈ ਜਾਂ ਢਾਲ ਲਾਉਣ ਲਈ ਹੈ ਇਹ ਕੀ ਦੇ ਆਖੇ ਹੋ ਰਿਹਾ ਆ ਤੁਹਾਨੂੰ ਅਸੀਂ ਫੋਟੋ ਦਿਖਾਉਨੇ ਆ ਪ੍ਰੋਫੈਸਰ ਚੰਦੂ ਮਾਜਰਾ ਸਾਹਿਬ ਦੀ ਦੇਖੋ ਹੁਣ ਗੱਲ ਆ ਗਈ ਏ ਤੋਂ ਬਾਅਦ ਸਪਸ਼ਟ ਜੋ ਅਸੀਂ ਕਹਿ ਰਹੇ ਸੀ ਪਹਿਲੇ ਦਿਨ ਤੋਂ ਕਿ ਆਰਐਸਐਸ ਸਿੱਖ ਇੰਸਟੀਚਿਊਸ਼ਨਸ ਨੂੰ ਰੀਜਨਲ ਪਾਰਟੀਆਂ ਨੂੰ ਮਿਨਿਓਰਟੀਜ਼ ਦੇ ਧਰਮ ਸਥਾਨਾਂ ਵਿੱਚ ਸਿੱਧਾ ਦਖਲ ਦੇਣ ਦੇ ਰਾਹ ਤੇ ਤੁਰੀ ਹੋਈ ਹੈ ਆ ਕੱਲ ਦੀ ਜਿਹੜੀ ਜੰਮੂ ਦੀ ਘਟਨਾ ਹੈਗੀ ਹੈ ਉਹ ਨੇ ਇਹ ਸਪਸ਼ਟ ਕਰਤਾ ਦੇਖੋ ਕਿਸੇ ਤਰ੍ਹਾਂ ਦੀ ਦੁបਦਾ ਨਹੀਂ ਗਈ ਕਮਲ ਦੇ ਫੁੱਲ ਦਾ ਪ੍ਰਚਾਰ ਹੈ ਜੇ ਉਹ ਕਿਸੇ ਵਿਅਕਤੀ ਵਿਸ਼ੇਸ਼ ਲਈ ਪ੍ਰਚਾਰ ਕਰਨ ਜਾਂਦੇ ਤਾ ਕੋਈ ਵਜ੍ਹਾ ਨਹੀਂ ਸੀ ਮਗਰ ਕਿਸੇ ਪਾਰਟੀ ਦਾ ਸਿੰਬਲ ਲੱਗਿਆ ਹੁੰਦਾ ਚੋਣ ਲਈ। ਇਹ ਉਹ ਕਹਿਣ ਕਿ ਜੀ ਅਸੀਂ ਤਾਂ ਸਿਰਫ ਸਿੱਖ ਕੈਂਡੀਡੇਟ ਕਰਕੇ ਗਏ ਸੀ ਤੇ ਫਿਰ ਉਹਨਾਂ ਨੂੰ ਕਮਲ ਦਾ ਫੁੱਲ ਮਗਰ ਲੋਟ ਦੀ ਕੀ ਲੋੜ ਸੀ? ਫਿਰ ਇੱਥੇ ਹੀ ਨਹੀਂ ਫਿਰ ਉਹਨਾਂ ਨੇ ਇੱਥੇ ਤੱਕ ਗੱਲ ਕਹੀ ਕਿ ਤੁਸੀਂ ਇਹਨੂੰ ਜਿਤਾਓ ਤੇ ਮੈਂ ਇਹਨੂੰ ਵਜ਼ੀਰ ਬਣਵਾਉਂਗਾ। ਹੁਣ ਸਾਡਾ ਇੱਕ ਸਵਾਲ ਹੈ ਸਿੱਧਾ ਸਰਦਾਰ ਗੌਰ ਪ੍ਰਤਾਪ ਸਿੰਘ ਵਿਡਾਲਾ ਨੂੰ। ਕਿ ਵਿਡਾਲਾ ਸਾਹਿਬ ਕਿਉਂ ਨਹੀਂ ਸਿੱਧੇ ਬੀਜੇਪੀ ਸਾਰਾ ਆਪਣਾ ਸੁਧਾਰਿਆ ਅਕਾਲੀ ਦਲ ਲੈ ਕੇ ਸ਼ਾਮਲ ਹੋ ਜਾਂਦੇ ਕਿਉਂ ਟੇਡੇ ਟੱਗ ਨਾਲ ਪੰਥਕ ਜਮਾਤ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇਨਫਿਲਟ੍ਰੇਟ ਕਰਨ ਦੀ ਕੋਸ਼ਿਸ਼ ਕਰਦੇ ਹੋ ਇਹਨਾਂ ਦੇ ਰਾਹੀ ਕਿਉਂ ਨਹੀਂ ਤੁਸੀਂ ਉਹਨਾਂ 'ਚ ਸਿੱਧੇ ਸ਼ਾਮਲ ਹੋ ਕੇ ਉਹਨਾਂ ਦੀ ਟਿਕਟਾਂ ਦੇ ਲੜ ਲੈਂਦੇ ਇਹਦਾ ਜਵਾਬ ਇਹਨਾਂ ਨੂੰ ਹੁਣ ਸੁਧਾਰੀਆਂ ਨੂੰ ਦੇਣਾ ਪਊਗਾ ਪੰਜਾਬ ਨੂੰ ਕਿਉਂਕਿ ਸਾਡਾ ਹੀ ਵਿਸ਼ਵਾਸ ਹੈ ਕਿ RSS ਨੇ ਕੋਸ਼ਿਸ਼ ਸਿੱਖ ਲੀਡਰਾਂ ਦੇ ਵਿੱਚ ਇਨਫਿਲਟ੍ਰੇਟਰ ਹੋ ਚੁੱਕੀ ਹੈ ਜਿਹੜੀਆਂ ਧਾਰਮਿਕ ਸੇਤਾ ਵੀ ਆਪਣੇ ਆਪ ਨੂੰ ਬਹਉਂਦੀਆਂ ਨੇ ਇਹ ਪੰਜਾਬ ਲਈ ਤੇ ਪੰਥ ਲਈ ਆਉਣ ਵਾਲੇ ਸਮੇਂ ਲਈ ਬੜੀ ਖਤਰਨਾਕ ਸਾਬਤ ਹੋ ਸਕਦੀ ਹੈ ਕਿਉਂ ਕਿ ਨਾ ਤਾਂ ਰੀਜਨਲ ਪਾਰਟੀ ਨੂੰ BJP ਟੋਲਰੇਟ ਕਰਦੀ ਹੈ ਨਾ ਮਿਨੋਰਟੀਜ਼ ਨੂੰ ਟੋਲਰੇਟ ਕਰਦੀ ਹੈ ਇਹ ਅੱਜ ਦੀ ਗੱਲ ਨਹੀਂ ਜਦੋਂ ਸ਼੍ਰੀ ਐਲਕੇਡ ਵਾਨੀ ਦੇਸ਼ ਦੇ ਡਿਪਟੀ ਪ੍ਰਾਈਮ ਮਿਨਿਸਟਰ ਸੀ ਅਕਾਲੀ ਉਦੋਂ ਅਕਾਲੀ ਦਲ ਨੇ ਵੀ ਪ੍ਰੋਟੈਸਟ ਕੀਤਾ ਬਾਦਲ ਸਾਹਿਬ ਨੇ ਪ੍ਰੋਟੈਸਟ ਵੀ ਕੀਤਾ ਉਹ ਕਰਨਾਲ ਇੱਕ ਰੈਲੀ 'ਚ ਆਏ ਉਹਨਾਂ ਨੇ ਉੱਥੇ ਸਪਸ਼ਟ ਗੱਲ ਕਹੀ ਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਆ ਦੇਸ਼ ਵਿੱਚ ਸਿਰਫ ਦੋ ਰਾਜਸੀ ਪਾਰਟੀਆਂ ਹੋਣ ਬਾਹਰਲੇ ਮੁਲਕਾਂ ਕੋ ਦੂਸਰੀਆਂ ਜਿਹੜੀਆਂ ਛੋਟੀਆਂ ਧਿਰਾਂ ਨੇ ਰੀਜੀonal ਪਾਰਟੀਆਂ ਨੇ ਜਿਨ੍ਹਾਂ ਨੂੰ ਕਿਹਾ ਛੋੜੀਆ ਤੇਰਾ ਉਹ ਜਿਹੜੀ ਜਿਹੜੀ ਨੈਸ਼ਨਲ ਪਾਰਟੀ ਨੂੰ ਚਾਹੁੰਦੀਆਂ ਨੇ ਉਹਦੇ ਨਾਲ ਆਪਣੇ ਮਿਲੇਵਾ ਕਰ ਲੈਣ ਪਰ ਦੇਸ਼ ਵਿੱਚ ਦੋ ਪਾਰਟੀਆਂ ਚਾਹੀਦੀਆਂ ਨੇ ਇੱਕ ਕਰੋ ਦੀ ਢਗੀ ਰਿੱਝਦੀ ਸੀ ਜਿਹੜੀ ਆ ਪਿਛਲੇ 2-3 ਸਾਲ ਚ ਹੋ ਗਈ ਸੋ ਮੇਰਾ ਅੱਜ ਦਾ ਪਹਿਲਾ ਸਵਾਲ ਸੁਧਾਰੀਆ ਅਕਾਲੀ ਦਲ ਨੂੰ ਬੜਾ ਹਾਸਾ ਲੱਗਿਆ ਜਾ ਦੇ ਪ੍ਰੈਸ ਕਾਨਫਰੈਂਸ ਤੇ ਬਰਨਾਲਾ ਸਾਹਿਬ ਕਹਿੰਦੇ ਆ ਚਲੋ ਮੇਰਾ ਤਾਂ ਬਹੁਤ ਅਜ਼ੀਜ਼ਾ ਮਿੱਤਰ ਵੀ ਨੇ ਕਿ ਕਾਂਗਰਸ ਬੜੀ ਮਾੜੀ ਹੈ ਬਰਨਾਲਾ ਸਾਹਿਬ ਤੁਸੀਂ ਤਾਂ ਸੋਨੀਆ ਗਾਂਧੀ ਤੋਂ ਜਾ ਕੇ ਤੁਸੀਂ ਤੇ ਆਪਣੇ ਸਤਕਾਰਯੋਗ ਮਾਤਾ ਜੀ ਨੂੰ ਲਿਆ ਕੇ ਸਰੋਪਾਪਾ ਕੇ ਕਾਂਗਰਸ ਵੀ ਜਾ ਆਏ ਹੋ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਕਾਂਗਰਸ ਮਾੜੀ ਹੈ ਜੇ ਮਾੜੀ ਸੀ ਤਾਂ ਆਪਾਂ ਸਰੋਪਾ ਕੇ ਉਹ ਆਇਆ ਤੇ ਅੱਜ ਤੁਸੀਂ ਮੋਦੀ ਸਾਹਿਬ ਦੀ ਸਿਫਤ ਕਰਦੇ ਹੋ ਤੇ ਮੈਂ ਪੁੱਛਦਾ ਕਿ ਕਿਸਾਨਾਂ ਦੇ ਮੱਦੇ ਦੇ ਦੱਸੋ ਕਿ ਜਾਦਾ ਅਕਾਲੀ ਦਲ ਦਾ ਵਖਰੇਵਾ ਹੋਇਆ ਓਦੋਂ ਬਾਅਦ ਕਿਸਾਨੀ ਦੀ ਕਿਹੜੀ ਗੱਲ ਮੰਨੀ ਗਈ ਹੈ ਸੈਂਟਰ ਸਰਕਾਰ ਵੱਲੋਂ ਕਿ ਤੁਹਾਡੀ ਸੋਚੇ ਵਿੱਚ ਫਰਕ ਹੋਇਆ 2019 ਵਿੱਚ ਬੰਦੀ ਸਿੱਖਾਂ ਦੀ ਰਿਹਾਈ ਦਾ ਐਲਾਨ ਜੋ ਕੀਤਾ ਉਹਦੇ ਵਿੱਚ ਕੋਈ ਚੇਂਜ ਨਹੀਂ ਹੋਈ ਪੰਜਾਬੀ ਬੋਲਦੇ ਜਿਹੜਾ ਗੁਰਦੁਆਰਾ ਜਿੱਥੇ ਸਿੱਧਾ ਦਾਖਲ ਆ ਉਹ ਨਹੀਂ ਬੰਦ ਹੋਇਆ ਆਪਾਂ ਨੂੰ ਹੁਣ ਕੀ ਮੋਹ ਮਾਰ ਗਿਆ ਭਾਰਤੀ ਜਨਤਾ ਪਾਰਟੀ ਦਾ ਕਿ ਆਪਾਂ ਨੰਗੇ ਚਿੱਟੇ ਹੋ ਕੇ ਉਹਨਾਂ ਦੇ ਪ੍ਰਚਾਰਕ ਬਣ ਕੇ ਪ੍ਰਚਾਰ ਕਰਨ ਚਲੇ ਗਏ ਸੋ ਮੈਂ ਪਹਿਲੀ ਗੱਲ ਇਹ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ ਤੇ ਪੰਥਕ ਲੋਕਾਂ ਨੂੰ ਕਹੌਣ ਵਾਲਿਆਂ ਨੂੰ ਕਿ ਸਾਵਧਾਨ ਰਹੋ ਜਿਹੜੇ ਵੀ ਦੁਸ਼ਮਣਾਂ ਦੀ ਚਾਲ ਜ ਖੇਡੋਗੇ ਤੁਸੀਂ ਪੰਜਾਬ ਦਾ ਤਾਂ ਨੁਕਸਾਨ ਕਰੋ ਕਰੋਗੇ ਵੀ ਪੰਥ ਦਾ ਵੀ ਨੁਕਸਾਨ ਕਰੋਗੇ ਸਿੱਖੀ ਸੋਚ ਦਾ ਵੀ ਨੁਕਸਾਨ ਕਰੋਗੇ ਤੇ ਸਿੱਖਾਂ ਦਾ ਵੀ ਨੁਕਸਾਨ ਕਰੋਗੇ ਤੇ ਚੱਲ ਰਹੇ ਵੱਡੇ ਕਿਸਾਨੀ ਸੰਘਰਸ਼ ਦੇ ਵੀ ਪਿੱਠ ਵਿੱਚ ਛੁਰਾ ਮਾਰੋਗੇ ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਹਾਂ ਸੈਂਟਰ ਨੇ ਕਹਲਾਨ ਕੀਤਾ ਕਿ ਅਸੀਂ ਆਪਣਾ ਇਲੈਕਸ਼ਨ ਮੈਨੀਫੈਸਟੋ ਪਿਆ ਸੀਗਾ ਕਿ 70 ਸਾਲ ਤੋਂ ਹਰ ਉੱਪਰ ਵਾਲੇ ਨੂੰ ਆਯੂਸ਼ਮਾਨ ਸਕੀਮ ਵਿੱਚ ਕਵਰ ਕਰਾਂਗੇ ਪਰ ਬਦਕਿਸਮਤੀ ਨੂੰ ਇਸ ਸਕੀਮ ਦਾ ਫਾਇਦਾ ਪੰਜਾਬ ਦੇ ਲੋਕ ਨਹੀਂ ਉਠਾ ਸਕਣਗੇ ਉਹਦੀ ਵਜ੍ਹਾ ਬੜੀ ਕਲੀਅਰ ਹੈ ਕਿ ਇਹ ਸਕੀਮ ਵਿੱਚ 60 ਪੈਸੇ ਸੈਂਟਰ ਦੇ ਆਉਂਦੇ ਨੇ ਤੇ 40 ਪੈਸੇ ਸੂਬੇ ਦੀ ਸਰਕਾਰ ਕਉਂਦੀ ਹੈ 355 ਕਰੋੜ ਰੁਪਏ ਸੈਂਟਰ ਤੋਂ ਆਇਆ 145 ਕਰੋੜ ਰੁਪਏ ਪੰਜਾਬ ਦੀ ਸਰਕਾਰ ਨੇ ਪਾਉਣਾ ਸੀ ਤੇ 500 ਕਰੋੜ ਰੁਪਏ ਆਯੂਸ਼ਮਾਨ ਵਿੱਚ ਇਹਨਾਂ ਨੇ ਜਿਹੜੇ ਨਾਰੇ ਨੂੰ ਦੇ ਕੇ ਇਹ ਸਰਕਾਰ ਸੱਤਾ ਚਾਹੀਦੀ ਕਿ ਸਿਹਤ ਵਿਦਿਆ ਤੇ ਪ੍ਰਸ਼ਾਸਨ ਤਿੰਨਾ ਜੀ ਲੱਤਪੱਤ ਹੋਈ ਪਈ ਤਿੰਨਾ ਜੀ ਲੱਤਪੱਤ ਹੋਈ ਪਈ ਤਿੰਨਾ ਜੀ ਲੱਤਪੱਤ ਹੋਈ ਪਈ ਪ੍ਰਾਈਵੇਟ ਹਸਪੀਟਲਸ ਨੇ ਪ੍ਰਾਈਵੇਟ ਨਰਸਿੰਗ ਹੋਮ ਨੇ ਜਿਹੜੇ ਆਯੂਸ਼ਮਾਨ ਨੂੰ ਕਵਰ ਕਰਦੇ ਸੀ ਸਭ ਨੇ ਜਵਾਬ ਦੇ ਦਿੱਤਾ ਸੋ ਹੁਣ ਪਿਛਲੀ ਗੱਲ ਤਾਂ ਪੈਸੇ ਨਹੀਂ ਮਿਲਨੇ ਉਹ ਤਾਂ ਚਲੋ ਚੀਕ ਝਾੜਾ ਰਹੂਗਾ ਪਰ ਅੱਗੇ ਲਈ ਰਾਹ ਬੰਦ ਕਰਤਾ ਜਿਹੜਾ ਨਵਾਂ ਬੈਨੀਫਿਟ 70 ਸਾਲ ਤੋਂ ਉੱਪਰ ਵਾਲਿਆਂ ਨੂੰ ਮਿਲਣਾ ਸੀਗਾ ਨਾ ਤਾਂ ਉਹਨਾਂ ਦੇ ਕਾਰਡ ਬਣਨਗੇ ਨਾ ਉਹਨਾਂ ਨੂੰ ਬੈਨੀਫਿਟ ਮਿਲੂਗਾ ਮੇਰਾ ਪੰਜਾਬ ਦੀ ਸਰਕਾਰ ਨੂੰ ਇੱਕ ਸਵਾਲ ਹੈ ਕਿ ਪੜਾ ਰੋਲਾ ਪਾਉਣੇ ਤੁਸੀਂ ਅਸੀਂ ਵੀ ਇਸ ਗੱਲ ਦੇ ਹੱਕ ਜ ਹੈ ਕਿ ਸੈਂਟਰ ਨੂੰ ਸੂਬਿਆਂ ਦੇ ਪੈਸੇ ਨਹੀਂ ਰੋਕਣੇ ਚਾਹੀਦੇ ਪਰ ਸੈਂਟਰ ਵੱਲੋਂ ਆਏ ਪੈਸਿਆਂ ਦਾ ਪਾਈ ਪਾਈ ਦਾ ਹਿਸਾਬ ਤਾਂ ਜੇਣਾ ਪਊਗਾ। ਉਹ ਹਿਸਾਬ ਤਾਂ ਤੁਸੀਂ ਕੋਈ ਵੀ ਉੱਪਰ ਥੱਲੇ ਦੀ ਕਰ ਸਕਦੇ। ਕਿਉਂ ਨਹੀਂ 355 ਕਰੋੜ ਜਿਹੜਾ ਆਇਆ ਉਹਦੇ ਵਿੱਚ 145 ਕਰੋੜ ਕਾ ਲਾ ਕੇ ਹੁਣ ਤੱਕ ਵਰਤੇ ਆ ਗਿਆ। ਪਰ ਮੈਂ ਸਮਝਦਾ ਹੈ ਕਿ ਮਾਲਯੋਗ ਹਾਈ ਕੋਰਟ ਨੇ ਜਿਹੜਾ ਇੰਟਾਇਰ ਆਰਡਰ ਕੀਤਾ ਉਹ ਕਾਫੀ ਹੱਦ ਤੱਕ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰੂ ਉਹਨਾਂ ਨੇ ਪੁੱਛਿਆ ਕਿ ਇਹ 355 ਕਰੋੜ ਜਿਹੜਾ ਵਰਤੇ ਆ ਇਹਦੇ ਜੋ ਤਨਖਾਹਾਂ ਲਈ ਕਿੰਨਾ ਇਸਤੇਆਰਾ ਲਈ ਕਿੰਨਾ ਵਜ਼ੀਰਾਾਂ ਤੇ ਐਮ ਐਲ ਏਾਂ ਜਾਂ ਕੋਠੀਆਂ ਦੀ ਰੈਨੋਵੇਸ਼ਨ ਲਈ ਕਿੰਨਾ ਨਵੀਆਂ ਕਾਰਾਂ ਲਈ ਕਿੰਨਾ ਹੋਰ ਜਿਹੜੇ ਸੁਕਸਾਦ ਨਾਲ ਵਰਤੇ ਆ ਗਿਆ ਉਹਦਾ ਹਿਸਾਬ ਦੇ ਉਹ 15 ਤੱਕ ਇਸ ਗੱਲ ਦੀ ਮੈਂ ਛਲਾਗਾ ਕਰਦਾ ਕਿ ਹਾਈ ਕੋਰਟ ਦੇ ਇੰਟਰਵਿਨ ਕੀਤੇ ਆ ਸ਼ਾਇਦ ਪੰਜਾਬ ਦਾ ਕੋਈ ਭਲਾ ਹੋ ਜਾ ਕਿਉਂਕਿ ਹੈਲਥ ਅਵੇਅਰਨੈਸ ਸਕੀਮ ਤੇ ਅੱਗੇ ਜਿਹੜੇ ਪੈਸੇ ਮਿਲਣੇ ਸੀ ਇਹਨਾਂ ਨੇ ਕੋਈ ਨਾ ਨੇ ਆਮ ਆਦਮੀ ਕਲੀਨਿਕ ਦਾ ਨਾਮ ਰੱਖ ਕੇ ਉਹ ਪੈਸਿਆਂ ਦੀ ਗਰਾਟੀ ਰੋਕ ਲਈ ਤੀਸਰੀ ਤੇ ਜਿਹੜੀ ਸਭ ਤੋਂ ਜ਼ਰੂਰੀ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਲੋਕ ਰਾਜ ਦਾ ਨਾਰਾ ਦਿੱਤਾ ਪਰ ਲੋਕ ਰਾਜ ਦੀਆਂ ਧਗੀਆਂ ਉਡਾਈਆਂ ਜਾ ਰਹੀਆਂ ਨੇ 75ਵੀਂ ਕਨਸਟੀਟਿਊਸ਼ਨਲ ਐਮੈਂਡਮੈਂਟ ਤੋਂ ਬਾਅਦ ਇਹ ਕਲੀਅਰ ਸੀ ਕਿ ਕੋਈ ਵੀ ਸਰਕਾਰ ਸੱਤਾ ਛੋਵੇ ਉਹ ਲੋਕਲ ਬਾਡੀਜ਼ ਨੂੰ 6 ਮਹੀਨੇ ਤੋਂ ਵੱਧ ਭੰਗ ਨਹੀਂ ਰੱਖ ਸਕਦੀ ਨਹੀਂ ਰੱਖ ਸਕਦੀ ਉਹ ਜੇ ਰੱਖੂਗੀ ਤਾਂ ਉਹਨੂੰ ਕਨਸਟੀਟਿਊਸ਼ਨਲ ਬਰੇਕਡਾਊਨ ਕਿਹਾ ਜਾਊਗਾ ਜਿਹਦੇ ਨਾਲ ਸੈਂਟਰ ਗਵਰਨਮੈਂਟ ਕੋਲ ਅਧਿਕਾਰ ਆ ਸੀ ਕਿ ਸੈਂਟਰ ਦੀ ਸਰਕਾਰ ਸਿੱਧੀ ਸੂਬੇ ਦਾ ਰਾਜ ਸੰਭਾਲ ਸਕਦੀ ਹੈ 2 ਮਾਰਚ 2023 ਨੂੰ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੀ ਮਿਆਦ ਖੁੱਗ ਚੁੱਕੀ ਹੈ 28 ਸਤੰਬਰ ਨੂੰ ਡੇਢ ਸਾਲ ਹੋ ਗਿਆ ਮਿਨਿਸਪਲ ਕਾਰਪੋਰੇਸ਼ਨ ਲੁਧਿਆਣਾ ਟੁੱਟੀ ਨੂੰ ਇਹਦਾ ਜਵਾਬ ਪੰਜਾਬ ਦੀ ਸਰਕਾਰ ਲੋਕਾਂ ਨੂੰ ਕੀ ਦੇਉਗੇ ਕਿਉਂ ਨਹੀਂ ਲੋਕਾਂ ਦੇ ਜਿਹੜੇ ਹੱਕ ਨੇ ਲੋਕਲ ਬਾਡੀਜ਼ ਨੂੰ ਇਲੈਕਟਿਡ ਰਿਪ੍ਰੈਜ਼ੈਂਟੇਟਿਵਸ ਨੂੰ ਮੈਨੇਜ ਕਰਨ ਦੇ ਉਹ ਕਿਉਂ ਖੋਏ ਗਏ ਕੀ ਆਮ ਆਦਮੀ ਪਾਰਟੀ ਦਾ ਇਹੀ ਨਾਰਾ ਸੀ ਕਿ ਲੋਕ ਲੋਕਾਂ ਦੇ ਹੱਕਾਂ ਦੇ ਡਾਕਾ ਮਾਰਿਆ ਜਾਵੇ ਲੋਕਾਂ ਕੋਲ ਉਹਨਾਂ ਨੂੰ ਆਪਣੇ ਆਧਾਰੇ ਚਲਾਉਣ ਦਾ ਹੱਕ ਖੋਇਆ ਜਾਵੇ ਤੇ ਆ ਜਿਹੜੀਆਂ ਪੰਚਾਇਤ ਚੋਣਾਂ ਚ ਜਿਹੜਾ ਸਭ ਤੋਂ ਵੱਡਾ ਹਨਾਨੀ ਵਾਲੀ ਗੱਲ ਇਹ ਹੈ ਪਿੰਡਾਂ ਸਾਡੇ ਅੱਗੇ ਇੱਕ ਹਾਲ ਮਸ਼ਹੂਰ ਸੀ ਕਹਿੰਦੇ ਅਸੂ ਚ ਜੱਟ ਦੀ ਮਾਂ ਵੀ ਮਰ ਜੇ ਤਾਂ ਪਰੋਲੇ ਸੁੱਟ ਦਿੰਦਾ ਕਿਹਾ ਕਿ ਉਹਦੇ ਕੋਲ ਟਾਈਨ ਨਹੀਂ ਸਰਦਾ ਸੰਸਕਾਰ ਦਾ ਪਹਿਲੀ ਚ ਤੋਂ ਆਫੀਸ਼ੀਅਲੀ ਚ ਨਦੀ ਵਢਾਈ ਦਾ ਕੰਮ ਸ਼ੁਰੂ ਹੋਣਾ ਹੈ ਜਿਹੜਾ ਪੰਜਾਬ 'ਚ 10 ਦਿਨ ਲੇਟ ਚੱਲ ਰਿਹਾ 10 ਤਰੀਕ ਦੇ ਨੇੜੇ ਜਾ ਕੇ ਸ਼ੁਰੂ ਹੋਊਗਾ 12 ਤਰੀਕ ਦਾ ਦੁਸਹਿਰਾ ਤਿਹਾਰਾ ਦਾ ਮਹੀਨਾ ਫੇਰ ਕਣਕ ਦੀ ਬਜਾਈ ਆਲੂਆਂ ਦੀ ਬਜਾਈ ਸਾਰੀਆਂ ਹਾੜੀ ਦੀਆਂ ਫਸਲਾਂ ਦੀ ਬਜਾਈ ਹੋਣੀ ਹੈ ਤੇ ਪੰਜਾਬ ਦੀ ਸਰਕਾਰ ਨੂੰ ਇਹ ਵੀ ਪੰਜਾਬ ਦੇ ਲੋਕਾਂ ਨੂੰ ਦੱਸਣਾ ਪਊਗਾ ਕਿ ਇਹਨਾਂ ਨੇ ਆ ਦੇਲਾ ਵੋਟਾਂ ਲਈ ਤਾਂ ਰੱਖੇ ਕੀ ਵੋਟ ਪਰਸੈਂਟੇਜ ਨਾਲ ਭੁਗਤੇ ਤੇ ਥੋੜੇ ਜੇ ਗਿਣਤੀ ਦੇ ਲੋਕਾਂ ਤੋਂ ਆਪਣੇ ਹੱਕ ਦੇ ਫੈਸਲੇ ਲੈ ਕੇ ਉਹ ਕਹਿ ਦੇਣ ਕਿ ਅਸੀਂ ਜਿਹੜਾ ਹੈਗਾ ਡੈਮੋਕ੍ਰੇਸੀ ਦੀ ਫਾਊਂਡੇਸ਼ਨ ਬੜੀ ਤਕੜੀ ਕਰ ਦਿੱਤੀ ਇਹਦੇ ਲਈ ਪਹਿਲਾਂ ਕਰਾਉਣੀਆਂ ਚਾਹੀਦੀਆਂ ਸੀ ਨਹੀਂ ਕਰਾਈਆਂ ਚਲੋ ਹੁਣ ਇੱਕੋ ਮੰਗ ਹੈ ਕਾਲੀ ਦਲ ਕੱਟੋ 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 ਕੱਟ ਤੁਸੀਂ ਚੋਣ ਦੇ ਪੋਲਿੰਗ ਆਵਰਸ ਵਧਾ ਦਿਓ ਤਾਂ ਕਿ ਅਰਲੀ ਮਾਰਨਿੰਗ ਵੀ ਸਰਸਾਨ ਖੇਤ ਤੋਂ ਜਾਣ ਪਹਿਲਾਂ ਵੀ ਲੋਕ ਵੋਟ ਪਾ ਸਕਣ ਤੇ ਸ਼ਾਮ ਨੂੰ ਵੀ ਲੇਟ ਕਰ ਦਿਓ ਤਾਂ ਕਿ ਉਹ ਵੋਟ ਕੰਮ ਤੋਂ ਆ ਕੇ ਪਾ ਸਕਣ ਜਿਹੜਾ 8 ਤੋਂ 4 ਰੱਖਿਆ ਹੈ ਇਹ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਬੋਲਿੰਗ ਟਾਈਮ ਚਾਹੀਦਾ ਹੈ ਇਹ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਰਿਕੁਐਸਟ ਕਰਾਂਗੇ ਕਿ ਕੋਈ ਵੀ ਇਲੈਕਸ਼ਨ ਫ੍ਰੀ ਐਂਡ ਫੇਅਰ ਨਹੀਂ ਹੋ ਸਕਦੀ ਜਿੰਨਾ ਚਿਰ ਉਹਦੇ ਵਿੱਚ ਲੋਕਾਂ ਦੀ ਓਵਰਵੇਲਮਿੰਗ ਪਾਰਟਿਸਪੀਕੇਸ਼ਨ ਨਾ ਹੋਵੇ ਤੁਹਾਡਾ ਕੰਮ ਦੇ ਸੀਜ਼ਨ ਵਿੱਚ ਇਹਨੂੰ ਇਲੈਕਸ਼ਨ ਦਾ ਰੱਖਣਾ ਉਸ ਤੋਂ ਬਾਅਦ ਇਲੈਕਸ਼ਨ ਦੇ ਟਾਈਮਿੰਗਸ ਐ ਰੱਖਣੇ ਇੱਕ ਕਲੀਅਰ ਮੈਸੇਜ ਆ ਕਿ ਸੂਬੇ ਦੀ ਸਰਕਾਰ ਲੋਕ ਰਾਜ ਦੀ ਹੱਤਿਆ ਕਰ ਰਹੀ ਹੈ ਡੈਮੋਕ੍ਰੇਸੀ ਦੀਆਂ ਨੀਆਂ ਨੂੰ ਤਕੜਾ ਕਰਨੀ ਥਾ ਉਹਨਾਂ ਨੂੰ ਉਜਾੜ ਰਹੀ ਹੈ ਇਹ ਵੀ ਮੰਨ ਕਰਾਂਗੇ ਸੋ ਇਹ ਆ ਬੇਨਤੀਆਂ ਕੇ ਲਈ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ ਆਕਰ ਜੇ ਮੈਂ ਫੇਰ ਕਹਿਣਾ ਮੈਂ ਬੀਜੇਪੀ ਨੂੰ ਵੀ ਕਹਿਣਾ ਮੈਂ ਆਰਐਸਐਸ ਨੂੰ ਕਹਿਣਾ ਹੋ ਸਕਦਾ ਤੁਹਾਨੂੰ ਟੈਂਪਰੇਰੀ ਗੇਨ ਹੋ ਜਾਣ ਮਿਨਿਓਰਟੀਜ਼ ਦੇ ਇੰਸਟੀਚੂਨ ਤੇ ਕਬਜ਼ਾ ਕਰ ਲਈ ਰੀਜਨਲ ਪਾਰਟੀਆਂ ਦੇ ਵਿੱਚ ਡਿਸਇੰਟੀਗ੍ਰੇਸ਼ਨ ਕਰ ਲਈ ਪਰ ਇਹ ਗੇਮ ਲੌਂਗ ਰਨ ਵਿੱਚ ਨਾ ਸੂਬੇ ਦੇ ਹਿੱਤ ਵਿੱਚ ਆ ਨਾਏ ਦੇਸ਼ ਦੇ ਹਿੱਤ ਤੇ ਜਾਂ ਨਾਏ ਸਿੱਕੂਮੇ ਲਈ ਦੇ ਹਿੱਤ ਤੇ। ਤੇ ਮੈਂ ਉਹ ਵੀਰਾਂ ਨੂੰ ਬਿਲਕੁਲ ਸਿੱਧਾ ਸਵਾਲ ਕਰੂੰਗਾ ਕਿ ਉਹ ਸਰਦਾਰ ਗੁਰਪ੍ਰਤਾ ਸਿੰਘ ਵਡਾਲਾ ਜੀ ਤੁਸੀਂ ਜਰਾ ਹੁਣ ਸੌਂ ਖਾ ਕੇ ਕਹਿ ਦਿਓ ਕਿ ਤੁਸੀਂ ਬੀਜੇਪੀ ਦਾ ਐਕਸਟੈਂਸ਼ਨ ਕਾਊਂਟਰ ਨਹੀਂ ਜਾਂ ਆਰਐਸਐਸ ਦਾ ਐਕਸਟੈਂਸ਼ਨ ਕਾਊਂਟਰ ਨਹੀਂ ਹੈ। ਤੁਹਾਡੇ 6 ਬੰਦੇ ਜਿਹੜੇ ਲੀਡਰਸ ਤੁਹਾਡੇ ਨਾਲ ਮੈਟਰ ਕਰਦੇ ਨੇ 6 ਦੇ 6 ਬੀਜੇਪੀ ਨਾਲ ਲੱਕ ਪੱਥ ਨਹੀਂ ਚੰਨੂ ਮਾਇਰਾ ਤੇ ਬਰਨਾਲਾ ਦਾ ਬੈਠੇ ਨੇ ਨਾਲ ਠੀਕ ਹੋ ਗਿਆ ਉਸ ਤੋਂ ਬਾਅਦ ਰਖੜਾ ਸਾਹਿਬ ਅਮਰੀਕਾ ਜਪੀਆਂ ਪਾਏ ਯਾਰ ਹੋ ਗਏ ਮਲੂਕਾ ਸਾਹਿਬ ਦੀ ਡਾਕਟਰ ਲਾ ਉਹਨਾਂ ਦੀ ਕੈਂਡੀਡੇਟ ਬਣ ਗਈ ਉਹ ਹੋ ਗਏ ਤੁਹਾਡੇ ਜੋ ਕਿਹੜਾ ਲੀਡਰ ਹੈ ਬੀਬੀ ਜੀ ਲਾਲਪੁਰਾ ਸਾਹਿਬ ਦੇ ਕਹਿਣ ਦੇ ਚੋਣ ਲੜ ਹਲੇ ਦੱਸੋ ਢੀਂਡਸਾ ਸਾਹਿਬ ਉਹਨਾਂ ਦੇ ਨਾਲ ਅਕਾਲੀ ਦਲ ਲਹਿਦਾ ਬਣਾ ਕੇ ਅਕਾਲੀ ਦਲ ਦਾ ਪਿੱਠ ਛੁਰਾ ਮਾਰਨ ਦੀ ਕੋਸ਼ਿਸ਼ ਕਰਕੇ ਫਿਰ ਹਾਰ ਮੰਨ ਕੇ ਨਾਲ ਆਏ ਤੇ ਫਿਰ ਮਜਬੂਰੀ ਵਿੱਚ ਜਾਣਾ ਪਿਆ ਕਿ ਤੁਹਾਡੇ ਜੋ ਪੰਥ ਕਰਾਉਣਾ ਤੇ ਤੁਹਾਡਾ ਏਜੰਡਾ ਕੀ ਹੈ ਤੇ ਤੁਸੀਂ ਬੀਜੇਪੀ ਨਾਲ ਯਾਰੀ ਪਾਉਣ ਤੋਂ ਪਹਿਲਾਂ ਸ਼ਰਤ ਕਿਹੜੀ ਮੰਗ ਕਿਹੜੀ ਮਨਵਾਈ ਹੈ ਪੰਜਾਬ ਦਾ ਕੀ ਪਤਾ ਕੀਤਾ ਸਿਰਫ ਇਸ ਤੋਂ ਬਿਨਾ ਕਿ ਤੁਸੀਂ ਦਿੱਲੀ ਗੁਰਦੁਆਰਾ ਤੇ ਨਜਾਇਜ਼ ਕਬਜ਼ਾ ਹਰਿਆਣਾ ਦੀ ਇਲੀਗਲ ਬੜੀ ਕਮੇਟੀ ਤਖਤਾ ਤੇ ਉਹਨਾਂ ਦੇ ਨਜਾਇਜ਼ ਕਬਜ਼ੇ ਦੀ ਪ੍ਰੋਰਟਾ ਕਰ ਤੋਂ ਬਿਨਾ ਤੁਸੀਂ ਹੋਠੀ ਕੀਤਾ ਸੋ ਇਹ ਮੇਰੀਆਂ ਗੱਲ ਜਿਹੜੇ ਤੁਹਾਡੇ ਦੀਦਾ ਦੇਦੇ ਦੀ ਨਹੀਂ ਆਪਣੇ ਕਿਸ ਸੰਪਤ ਤੇਰੇ ਵੀ ਦੇ ਪੱਤ ਪਾ ਦੇ ਦੇ ਦੀ ਸਾਰੇ ਮੁੱਢੀ ਚੌਕੀ ਪਰਦੇ ਸਾਰੇ ਮੁੱਢੀ ਬੋ ਜਾ ਰਹੇ ਨੇ ਨੀ ਵਧਰ ਦੀ ਇਹ ਆਪਣੀ ਵਾਰਤ ਦੀ ਇੱਕ ਛੋਟਾ ਜਿਹਾ ਫੋਟੋ ਬੰਦ ਕੇ ਪਿਆ ਦੇਖੋ ਮੋਲਾ ਗੁਰੇ ਜੀ ਜਿਹੜਾ ਪੰਥਕ ਪਹਿਰਾਵਾ ਪਾ ਸਕਦਾ ਜਿਹੜਾ ਪੰਥਕ ਦਿਲੋਂ ਆ ਉਹ ਕੋਈ ਮੋਦੀ ਦੇ ਨਾਲ ਹੱਥ ਨਹੀਂ ਮਿਲਾ ਸਕਦਾ ਕਿਉਂਕਿ ਜਿਹੜੀ ਸੋਚ ਮਿਨੋਰਟੀਜ਼ ਨੂੰ ਕ੍ਰਸ਼ ਕਰਨੇ ਲੱਗੀ ਹੋਈ ਆ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਮੈਂ ਕਿਸੇ ਦਾ ਨਹੀਂ ਲੈਣਾ ਮੈਂ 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 ਇਹ ਕਹਿਣਾ ਇੱਕ ਵੱਡਿਓ ਜਿਹੜਾ ਵੀ ਜਿਹੜਾ ਜਿਹੜਾ ਵੀ ਆਰਐਸਐਸ ਤੇ ਬੀਜੇਪੀ ਦੀ ਆਖੇ ਪੰਜਾਬ ਦੇ ਵਿਚ ਰਹਿ ਗਏ ਪੰਜਾਬ ਦੇ ਵਾਯੂ ਮੰਡਲ ਦਾ ਆਨੰਦ ਮਾਣ ਰਿਆ ਉਹ ਪੰਥ ਵਿਰੋਧੀ ਹੋਊਗਾ ਤੇ ਪੰਜਾਬ ਵਿਰੋਧੀ ਹੋਊਗਾ ਜਿਹੜਾ ਯਾਰੀ ਆਰਐਸਐਸ ਤੇ ਬੀਜੇਪੀ ਨਾਲ ਪਗਾਊਗਾ ਸਾਹਿਬ ਵੀ ਗਏ ਨਹੀਂ ਆਪਣੇ ਸਾਰੇ ਗਏ ਨਹੀਂ ਹੋਣ ਵੀ ਜਾ ਕੇ ਆਏ ਨਹੀਂ ਦੇਖੋ ਮੈਂ ਤਾਂ ਤੁਹਾਨੂੰ ਕਹਾਂ ਏ ਟੂ ਜ਼ੈਡ ਮੈਂ ਇਹਦੇ ਜੈਕਸੈਪਸ਼ਨ ਨਹੀਂ ਕੋਈ ਕਿ ਜੇ ਮੈਂ ਉਹਨਾਂ ਨਾਲ ਯਾਰਪਾ ਹਾਂ ਪੰਜਾਬ ਦੇ ਮੁੱਖ ਮੁੱਦੇ ਨੇ ਜਿਹੜੇ ਪੰਜਾਬ ਦੀਆਂ ਪੈਂਡਿੰਗ ਇਸ਼ੂਸ ਆ ਸਾਡੀ ਹੁਣ ਵੀ ਗੱਲ ਸੀ ਉਹਨਾਂ ਨਾਲ ਹੁਣ ਫੇਰ ਗਰੌਣੇ ਆ ਅਸੀਂ ਪੰਜ ਸ਼ਰਤਾਂ ਵੋਟਾਂ ਵੇਲੇ ਰੱਖੀਆਂ ਸੀ ਉਹ ਸਾਡੀਆਂ ਉਸੇ ਤਰ੍ਹਾਂ ਕਾਮ ਹੈ ਹਰਿਆਣਾ ਕਮੇਟੀ ਤੋੜੀ ਜਾਵੇ ਸ਼੍ਰੋਮਣੀ ਕਮੇਟੀ ਬਹਾਲ ਕੀਤੀ ਜਾਵੇ ਲੈਜਿਸਲੇਚਰ ਬਣਾ ਕੇ ਗੁਰਦੁਆਰਿਆਂ ਦੇ ਵਿੱਚ ਬੀਜੇਪੀ ਦਾ ਪ੍ਰਬੰਧ ਖਤਮ ਕੀਤਾ ਜਾਵੇ ਸਿੱਖਾਂ ਨੂੰ ਆਪਣੇ ਨੁਮਾਇੰਦੇ ਚੁਣਨ ਦਾ ਹੱਕ ਹੋਵੇ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ ਜਿਹੜੇ ਜ਼ਿੰਮੇਵਾਰਾਂ ਦੇ ਨਾਲ ਟੇਬਲ ਤੇ ਬੈਠ ਕੇ ਜਿਹੜੇ ਉਹਨਾਂ ਦੇ ਲੰਮਕ ਰਹੇ ਸੀਰੀਅਸ ਮਸਲੇ ਨੇ ਉਹਨਾਂ ਤੇ ਫੈਸਲਾ ਕੀਤਾ ਜਾਵੇ ਪੰਜਾਬ ਦੇ ਨਾਲ ਹੋਏ ਅਨਿਆਏ ਪਾਵੇਂ ਉਹ ਹੈਡਵਰਕਸ ਆ ਪਾਵੇਂ ਉਹ ਚੰਦੀ ਜੜਾ ਪਾਵੇਂ ਪੰਜਾਬੀ ਬੋਲਦੇ ਇਲਾਕੇ ਨੇ ਪੰਜਾਬ ਦੇ ਪਾਣੀ ਨੇ ਉਹਨਾਂ ਬਾਰੇ ਜੇ ਗੱਲਾਂ ਮਕਾਉਣਗੇ ਸਾਨੂੰ ਉਹਨਾਂ ਦੇ ਨਾਲ ਹੱਥ ਮਲਾਉਣ ਤੋਂ ਕੋਈ ਨਾ ਪਰ ਜੇ ਉਹ ਕਹਿਣ ਕਿ ਵੱਢ ਕੇ ਕਰ ਲਾਂਗੇ ਫਿਰ ਨਹੀਂ ਹੋਣਾ ਅਸੀਂ ਪੰਜ ਲੱਖ ਦੀ ਸੇਕੇ ਬੈਠਾ ਗਿਆ ਆਪਣੇ ਅਣੇ ਬੀਠ ਬੋਟਾ ਦੇ ਵਿੱਚ ਅੱਛੇ ਦਿਨ ਬੱਤਰੀ ਮੇਰੇ ਸਾਧਨ ਉਹ ਤੋਂ ਤੋਂ ਦੀ ਪਾਲਿਸੀ ਪਾਰਟਿਸ ਪਾਰ ਕਰ ਰਹੀ ਉਹ ਤੋਂ ਦੇ ਸਿੱਖਾ ਤੇ ਛੱਡ ਉਹਨਾਂ ਦੇ ਸਿੱਖਾ ਉਹਨਾਂ ਦੇ ਸਿੱਖਾ ਤੇ ਛੱਡਦਾ ਕਿ ਦੁਸ਼ਮਣ ਦੀ ਪਹਿਚਾਣ ਕਰ ਲਈ ਜਾਵੇ ਤੇ ਜੇ ਤੋਂ ਖਦਰਾਂ ਨਹੀਂ ਤੁਹਾਡੀ ਹੋਂਦ ਨੂੰ ਉਹਦੇ ਜਿਹਦੇ ਨਾਲ ਵੀ ਤੁਹਾਨੂੰ ਚੰਗਾ ਲੱਗਦਾ ਆਪਣਾ ਨਾਲ ਲਿਆ ਜਾਂਦਾ ਜੇ ਜੇਕਰ થਿਆ ਜੇ ਕਾਂਗਸ ਪਾਰਟੀ ਨੂੰ